ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸੋਸ਼ਲ ਮੀਡੀਆ ਦੇ ਉੱਪਰ ਜੁੜੇ ਸਾਰੇ ਸਰੋਤਿਆਂ ਦਾ। ਅੱਜ ਆਪਣੇ ਕੋਲੇ ਸੰਤਾਲੀ ਪਾਸਪੋਰਟ ਰਿਸੀਵ ਹੋਏ ਸੀਗੇ, ਜਿਹਦੇ ਵਿੱਚ ਸਤਾਰਾਂ ਪਾਸਪੋਰਟ ਸਟੂਡੈਂਟ ਦੇ, ਗਿਆਰਾਂ ਪਾਸਪੋਰਟ ਓਪਨ ਵਰਕ ਪਰਮਿਟ ਤੇ ਉੱਨੀ ਪਾਸਪੋਰਟ Visitor ਵੀਜ਼ਾ ਨਾਲ ਸੰਬੰਧਿਤ ਨੇ। ਚਾਰ ਉਹ ਕੈਂਡੀਡੇਟ ਜਿਹੜੇ ਅ, ਆਪਦੇ ਸਪਾਊਸ ਨਾਲ ਜਾ ਰਹੇ ਆ, ਜਿਹਦੇ ਵਿੱਚ student plus open work permit ਦੇ ਵੀਜ਼ਾ ਅਪਰੂਵ ਹੋ ਕੇ ਆਏ ਆ ਅੱਜ ਆਪਣੇ ਕੋਲੇ। ਸੋ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸਟੱਡੀ ਤੋਂ ਸਟਾਰਟ ਕਰਦਾ ਹਾਂ। ਜਿਹੜੇ ਅੱਜ ਆਪਣੇ ਕੋਲੇ ਪਾਸਪੋਰਟ ਪਹੁੰਚੇ ਆ, ਇਹ ਜ਼ਿਆਦਾਤਰ ਉਹ ਬੱਚੇ ਨੇ ਜਿਨ੍ਹਾਂ ਨੇ ਦਸੰਬਰ ਦੇ ਵਿੱਚ ਫਾਈਲਾਂ ਲਾਈਆਂ ਸੀ ਜਾਂ ਜਨਵਰੀ ਦੇ ਸਟਾਰਟਿੰਗ ਦੇ ਵਿੱਚ ਫਾਈਲਾਂ ਲੱਗੀਆਂ ਨੇ, ਉਹਨਾਂ ਦੇ ਕੇਸਸ ਅਪਰੂਵ ਹੋ ਕੇ ਆ ਰਹੇ ਆ। ਬਟ ਜ਼ਿਆਦਾਤਰ ਬੱਚਾ ਜਿਹੜਾ ਦਸੰਬਰ ਮਹੀਨੇ ਦਾ ਹੀ ਆ, ਕਿਉਂਕਿ ਉਦੋਂ ਬਹੁਤ ਬਲਕ 'ਚ ਫਾਈਲਾਂ ਲੱਗੀਆਂ ਸੀ, ਜੀ ਆਈ ਸੀ ਇਨਕਰੀਜ਼ ਹੋਇਆ ਸੀਗਾ, ਤਾਂ ਬੱਚਿਆਂ ਨੇ ਬਹੁਤ ਜਲਦੀ ਨਾਲ ਉਦੋਂ ਫਾਈਲਾਂ ਆਪਦੀਆਂ ਅਪਲਾਈ ਕਰਨੀਆਂ ਸਟਾਰਟ ਕੀਤੀਆਂ ਸੀਗੀਆਂ। ਸੋ ਬਹੁਤ ਸੋਹਣਾ ਰਿਜ਼ਲਟ ਉਹਦਾ ਜਿਹੜਾ ਨਿਕਲ ਕੇ ਆ ਰਿਹਾ ਵਾ, ਪੋਜ਼ਿਟਿਵ ਨੇ। More than ninety eight percent success ratio ਦੇ ਨਾਲ ਜਿਹੜੇ ਕੇਸ ਅਪਰੂਵ ਹੋ ਕੇ ਪਹੁੰਚ ਰਹੇ ਆ, ਜਿਹਦੇ ਵਿੱਚ ਬੱਚਿਆਂ ਦੀ ਐਵਰੇਜ ਪਰਸੈਂਟੇਜ ਵੀ ਕਿਤੇ ਨਾ ਕਿਤੇ ਐਕਸੈਪਟ ਕੀਤੀ ਜਾ ਰਹੀ ਆ ਐਮਬੈਸੀ ਵੱਲੋਂ। ਇਸ ਲੈਵਲ ਦੇ ਉੱਪਰ ਐਟ ਅ ਟਾਈਮ ਜਿਹੜਾ ਸਕਸੈਸਫੁਲ ਰਿਜ਼ਲਟ ਚੱਲ ਰਿਹਾ ਵਾ। ਸੋ ਇਹ ਜਿੰਨੇ ਵੀ ਪਾਸਪੋਰਟ ਆ, ਇਹ ਸਟੂਡੈਂਟ ਉਹ ਨੇ ਜਿਹੜੇ ਮਈ ਤੇ September intake ਲਈ ਪੜ੍ਹਨ ਚੱਲੇ ਨੇ। ਸੋ ਜਿਹੜੇ ਅਗਲੇ ਚਾਰ ਪਾਸਪੋਰਟ ਨੇ, ਇਹ ਉਹ ਸਟੂਡੈਂਟ ਨੇ ਜਿਨ੍ਹਾਂ ਨੇ ਆਪਣੇ ਸਪਾਊਸ ਦੇ ਨਾਲ ਕੇਸ ਅਪਲਾਈ ਕੀਤਾ ਸੀਗਾ, ਐਂਡ ਇਹਨਾਂ ਦਾ ਕੇਸ ਵੀ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਅਪਰੂਵ ਹੋ ਕੇ ਪਹੁੰਚਿਆ ਆਪਣੇ ਕੋਲੇ। ਇਹ ਆਪਦੇ ਸਪਾਊਸ ਦੇ ਨਾਲ ਟਰੈਵਲ ਕਰਦੇ ਆ। ਸਟੂਡੈਂਟ ਦੇ ਨਾਲ ਨਾਲ ਜਿਹੜੇ ਓਪਨ ਵਰਕ ਪਰਮਿਟ ਦੇ ਵੀਜ਼ੇ ਅਪਰੂਵ ਹੋ ਕੇ ਪਹੁੰਚੇ। ਚਾਰ ਕੈਂਡੀਡੇਟ ਨੇ ਅੱਜ ਜਿਹੜੇ ਆਪਣੇ ਕੋਲ ਰਿਸੀਵ ਹੋਏ ਆ, ਮੀਨਸ ਕਿ ਟੋਟਲ ਅੱਠ ਪਾਸਪੋਰਟ ਨੇ, ਤੁਸੀਂ ਦੇਖ ਸਕਦੇ ਆ। ਸੋ ਹਜੇ ਜਿਹੜਾ ਇਹ ਰੂਲ ਆ, ਹਜੇ ਵੀ ਇੰਪਲੀਮੈਂਟ ਹੈਗਾ ਕਿ ਤੁਸੀਂ ਹਜੇ ਵੀ ਅਪਲਾਈ ਕਰ ਸਕਦੇ ਆ ਜੇ ਤੁਸੀਂ ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਆ, ਪਰ ਤੁਸੀਂ ਹਜੇ ਅੰਡਰ ਗ੍ਰੈਜੂਏਟ ਆ ਤਾਂ ਹਜੇ ਅਪਡੇਟ ਨਹੀਂ ਹੋਇਆ ਰੂਲ ਓਪਨ ਵਰਕ ਪਰਮਿਟ the, but attestation letter ਦੀ ਹਜੇ ਵੇਟ ਆ ਕਿ ਅਟੈਸਟੇਸ਼ਨ ਲੈਟਰਸ ਦਾ ਜਿਹੜਾ ਪ੍ਰੋਸੈਸ ਆ, ਉਹ ਹਜੇ ਨਹੀਂ ਸਟਾਰਟ ਹੋਇਆ, ਜਿਹਦੇ ਕਰਕੇ ਆਪਾਂ ਨੂੰ ਹੋ ਸਕਦਾ ਕਿ ਥੋੜੀ ਵੇਟ ਕਰਨੀ ਪਵੇ। ਬਟ ਇਕੱਤੀ ਮਾਰਚ ਤੱਕ ਜਿਹੜਾ ਅਟੈਸਟੇਸ਼ਨ ਦਾ ਪ੍ਰੋਸੈਸ ਆ, ਉਹ ਵੀ ਬਹੁਤ ਜਲਦੀ ਆਪਣੇ ਕੋਲੇ ਸਟਾਰਟ ਹੋ ਜਾਊਗਾ। ਉਹ ਹਰੇਕ ਪ੍ਰੋਵਿੰਸ ਨੇ ਆਪਣਾ ਆਪਣਾ ਜਿਹੜਾ ਪੋਰਟਲ ਆ ਬਣਾਉਣਾ ਸਟਾਰਟ ਕਰਤਾ ਵਾ। ਜਦੋਂ ਹੀ ਉਹਦੇ ਤੇ ਅਪਡੇਸ਼ਨਸ ਆ ਜਾਣਗੀਆਂ ਤਾਂ ਜਿਹੜੀਆਂ ਅਟੈਸਟੇਸ਼ਨ ਲੈਟਰਸ ਵੀ ਮਿਲਣੀਆਂ ਸਟਾਰਟ ਹੋ ਜਾਣਗੀਆਂ। ਨੈਕਸਟ ਹੈਗੇ ਜੀ Visitor ਵੀਜ਼ਾ, ਜਿਨ੍ਹਾਂ ਨੇ ਆਪਣੇ ਪੇਰੈਂਟਸ ਦੇ ਵੀਜ਼ਾਸ ਅਪਲਾਈ ਕੀਤੇ, ਭੈਣ ਭਰਾ ਦੇ ਵੀਜ਼ਾਸ ਅਪਲਾਈ ਕੀਤੇ ਤੇ ਜਿਨ੍ਹਾਂ ਦੇ ਵਿੱਚ ਬਹੁਤ ਸੋਹਣੀ ਸਕਸੈਸ ਰੇਸ਼ੋ ਦੇ ਨਾਲ, ਜੋ ਅੱਜ ਦੀ ਡੇਟ 'ਚ ਜਿਵੇਂ ਆਪਾਂ ਯੰਗ ਕੈਂਡੀਡੇਟਸ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੀ ਏਜ ਅਠਾਰਾਂ ਸਾਲ ਤੋਂ ਲੈ ਕੇ ਤੀਹ ਬੱਤੀ ਸਾਲ ਤੱਕ ਦੀ ਹੁੰਦੀ ਆ, ਸਿੰਗਲ ਹੁੰਦੇ ਆ, ਉਹਨਾਂ ਦੇ ਕੇਸਸ ਵੀ ਨਿਕਲ ਰਹੇ ਆ ਹਜੇ ਵੀ। ਪਿਛਲੇ ਚਾਰ ਤੋਂ ਪੰਜ ਮਹੀਨੇ ਤੋਂ ਇਹੀ ਟ੍ਰੈਂਡ ਚੱਲਦਾ ਆ ਰਿਹਾ ਕਿ Visitor ਵੀਜ਼ਾ ਦੇ ਵਿੱਚ ਜੇ ਕੋਈ ਵੀ ਕੈਂਡੀਡੇਟ ਜਿਹੜਾ ਯੰਗ ਆ, ਉਹ ਆਪਦੇ ਪੇਰੈਂਟਸ ਦੇ ਨਾਲ ਕੇਸ ਅਪਲਾਈ ਕਰਦਾ ਤਾਂ ਬਹੁਤ ਸੋਹਣੀ ਸਕਸੈਸ ਰੇਸ਼ੋ ਦੇ ਨਾਲ ਕੇਸ ਅਪਰੂਵ ਹੋ ਕੇ ਆ ਰਹੇ ਆ। ਸੋ ਕੋਈ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦਾ ਤੇ ਉਹਦੀ ਏਜ ਯੰਗ ਆ ਹਜੇ, ਤਾਂ ਉਹ ਆਪਣੇ ਪੇਰੈਂਟਸ ਨੂੰ ਜ਼ਰੂਰ ਐਡ ਕਰੇ ਆਪਦੀ ਫਾਈਲ ਦੇ ਵਿੱਚ, ਤਾਂ ਕਿ ਉਹਦੀ ਜਿਹੜੀ ਸਕਸੈਸ ਹੋਣ ਦੇ ਚਾਂਸਸ ਆ, ਉਹ ਥੋੜ੍ਹੇ ਜਿਹੇ ਹਾਈ ਹੋ ਜਾਣ। ਸੋ ਇਹ ਆਪਣੇ ਕੋਲੇ ਉੱਨੀ ਪਾਸਪੋਰਟ ਅੱਜ ਰਿਸੀਵ ਹੋਏ ਸੀਗੇ, ਜਿਹਦੇ ਚ ਕਾਫੀ ਯੰਗ ਕੈਂਡੀਡੇਟ ਵੀ ਹੈਗੇ ਆ। ਤੇ ਇਹ ਜਿਹੜੇ ਵੀਜ਼ਾਸ ਨੇ, ਇਹ ਜਿੰਨਾ ਟਾਈਮ ਤੁਹਾਡੇ ਪਾਸਪੋਰਟ ਦੀ ਵੈਲਿਡਿਟੀ ਹੁੰਦੀ ਆ, ਉਸ ਟਾਈਮ ਤੱਕ ਲੱਗ ਕੇ ਆਉਂਦੇ ਆ। ਸੋ ਤੁਸੀਂ ਕਿਸੇ ਵੀ ਕੈਟਾਗਰੀ ਦਾ ਕੇਸ ਅਪਲਾਈ ਕਰਨਾ ਚਾਹੁੰਦੇ ਆ ਤਾਂ Macro Global ਦੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।